PB Today channel ਤੇ ਤੁਹਾਡਾ ਸਵਾਗਤ ਹੈ। ਬੰਗਾ ਸ਼ਹਿਰ ਦੇ ਕਜਲਾ ਰੋਡ ਤੇ ਪੈਂਦੇ ਇੱਕ ਖੂਹ ਤੋਂ ਪਸ਼ੂਆਂ ਵਾਲੇ ਕਮਰੇ ਦੇ ਤਾਲੇ ਤੋੜ ਕੇ ਚੋਰਾਂ ਵੱਲੋਂ ਅੰਦਰ ਬੰਨੀਆਂ ਦੋ ਮੱਝਾਂ ਤੇ ਇੱਕ ਕੱਟੇ ਨੂੰ ਚੋਰੀ ਕਰ ਲਿਆ ਗਿਆ। ਇਸ ਚੋਰੀ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਸ਼ੂਆਂ ਦੇ ਮਾਲਕ ਮਲਕੀਤ ਸਿੰਘ ਪੁੱਤਰ ਰਘਬੀਰ ਸਿੰਘ, ਵਾਸੀ ਵਾਰਡ ਨੰਬਰ ਛੇ, ਸਾਗਰ ਗੇਟ ਬੰਗਾ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਖੂਹ ਤੇ ਬਣੇ ਕਮਰੇ ਅੰਦਰ ਦੋ ਸੂਣ ਵਾਲੀਆਂ ਮੱਝਾਂ ਤੇ ਇੱਕ ਕੱਟਾ ਬੰਨ੍ਹ ਕੇ ਕਮਰੇ ਦੇ ਗੇਟ ਨੂੰ ਤਾਲਾ ਮਾਰ ਕੇ ਘਰ ਆਇਆ ਸੀ ਤੇ ਅੱਜ ਸਵੇਰੇ ਖੂਹ ਤੇ ਦੂਜੇ ਕਮਰੇ ਵਿੱਚ ਰਹਿੰਦੇ ਪ੍ਰਵਾਸੀ ਮਜ਼ਦੂਰ ਨੇ ਫੋਨ ਤੇ ਦੱਸਿਆ ਕਿ ਕਮਰੇ ਦੇ ਗੇਟ ਦਾ ਤਾਲਾ ਤੋੜ ਕੇ ਚੋਰ ਅੰਦਰ ਬੰਨੇ ਪਸ਼ੂ ਚੋਰੀ ਕਰਕੇ ਲੈ ਗਏ ਹਨ ਤੇ ਜਦੋਂ ਮੈਂ ਤੁਰੰਤ ਮੌਕੇ ਤੇ ਜਾ ਕੇ ਦੇਖਿਆ ਤਾਂ ਪਸ਼ੂ ਕਮਰੇ ਅੰਦਰ ਨਹੀਂ ਸਨ, ਬਲਕਿ ਉੱਥੇ ਇੱਕ ਚੋਰਾਂ ਦਾ ਪਰਨਾ ਜ਼ਰੂਰ ਡਿੱਗਾ ਪਿਆ ਸੀ। ਉਸਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਇੱਕ ਵਿਅਕਤੀ ਉਸ ਨੂੰ ਕੱਟਾ ਵੇਚਣ ਲਈ ਕਹਿ ਰਿਹਾ ਸੀ, ਪਰ ਉਸ ਨੂੰ ਕੋਰੀ ਨਾ ਕਰ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਇਹ ਭਾਣਾ ਵਾਪਰ ਗਿਆ। ਉਸਨੇ ਦੱਸਿਆ ਇਸ ਚੋਰੀ ਨਾਲ ਅੰਦਾਜ਼ਨ ਉਸ ਦਾ ਢਾਈ ਤੋਂ ਤਿੰਨ ਲੱਖ ਰੁਪਏ ਦੇ ਕਰੀਬ ਨੁਕਸਾਨ ਹੋਇਆ ਹੈ, ਜਿਸ ਸਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਉਪਰੰਤ ਬੰਗਾ ਸਿਟੀ ਪੁਲਿਸ ਦੇ ਅਧਿਕਾਰੀ ਮੌਕੇ ਤੇ ਪੁੱਜੇ ਅਤੇ ਮੌਕਾ ਵੇਖ ਕੇ ਚਲੇ ਗਏ। ਉਸਨੇ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਇਹਨਾਂ ਪਸ਼ੂਆਂ ਨਾਲ ਉਸ ਦੇ ਘਰ ਦਾ ਗੁਜ਼ਾਰਾ ਸੀ, ਸਾਨੂੰ ਕੋਈ ਮੁਆਵਜ਼ਾ ਵੀ ਨਹੀਂ ਚਾਹੀਦਾ, ਬਲਕਿ ਚੋਰਾਂ ਨੂੰ ਕਾਬੂ ਕਰਕੇ ਸਾਡੇ ਚੋਰੀ ਹੋਏ ਪਸ਼ੂ ਵਾਪਸ ਦਿਵਾਏ ਜਾਣ ਅਤੇ ਚੋਰਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ senior staff reporter Rakesh Arora ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ?
ਮਲਕੀਤ ਸਿੰਘ।
ਕੀ ਹੋਇਆ ਅੱਜ ਇੱਥੇ ਤੁਹਾਡੇ ਬਾੜੇ 'ਚ?
ਮੱਝਾਂ ਖੋਲ੍ਹ ਕੇ ਲੈ ਗਏ।
ਕਿੰਨੀ ਹੈ ਜੀ?
ਮੱਝਾਂ ਲੈ ਕੇ ਦੋ ਮੱਝਾਂ, ਇੱਕ ਕੱਟਾ ਸੀ ਢਾਈ ਤਿੰਨ ਸਾਲ ਦਾ,
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਢਾਈ ਤਿੰਨ ਲੱਖ ਦਾ।
ਇਹ ਮਤਲਬ ਇੱਥੇ ਤੁਹਾਡਾ ਘਰ ਕਿੱਥੇ ਕੁ ਆ?
ਸਾਡਾ ਘਰ ਸਾਗਰ ਗੇਟ ਵਾ, ਇਹ ਸਾਡੀ ਮੋਟਰ ਵਾ, ਖੂਹ ਵਾ ਸਾਡਾ ਪੁਰਾਣਾ ਇਹੀ ਆ, ਪੱਚੀ ਤੀਹ ਸਾਲ ਦੇ ਅਸੀਂ ਇੱਥੇ ਪਸ਼ੂ ਬੰਨ੍ਹਦੇ।
ਅੱਛਾ ਜੀ, ਪੁਰਾਣਾ ਹੀ ਆ। ਬਸ ਇੱਥੇ ਬੰਨ੍ਹਦੇ ਆ।
ਹਾਂਜੀ ਹਾਂਜੀ।
ਇਹ ਪਹਿਲਾ ਚਾਂਸ ਹੋਇਆ ਕਿ ਪਹਿਲਾਂ ਵੀ ਕਦੀ ਹੋਇਆ ਤਾਂ?
ਨਹੀਂ, ਪਹਿਲਾਂ ਹੀ ਹੋਇਆ।
ਪਹਿਲਾਂ ਹੀ ਹੋਇਆ।
ਹਾਂਜੀ।
ਮੱਝਾਂ ਦੁੱਧ ਦੁੱਧ ਦਿੰਦੀਆਂ ਕਿ ਦੋਨੇ?
ਮੱਝਾਂ ਸੂਣ ਵਾਲੀਆਂ ਸੀ ਦੋਨੇ। ਹਾਂ, ਪੰਦਰਾਂ ਕੁ ਦਿਨਾਂ ਦੇ ਸੂਣ ਵਾਲੀਆਂ ਸੀ।
ਅੱਛਾ, ਕਿਸੇ ਤੇ ਕੋਈ ਸ਼ੱਕ ਕੋਈ?
ਹਾਂਜੀ। ਕੋਈ ਸ਼ੱਕ ਨਹੀਂ ਆ, ਜਿਹੜੇ ਡਾਂਗਾ ਡੂੰਗਾ ਵਾਲੇ ਇਹ ਫਿਰਦੇ।
ਇਹ ਫਿਰਦੇ ਆ ਏਰੀਏ।
ਹਾਂਜੀ।
ਇਹ ਆਏ ਸੀ ਤੁਹਾਡੇ ਕੋਲ ਕਿਤੇ?
ਇਹ ਪਹਿਲਾਂ ਕੱਟੇ ਬਾਰੇ ਪੁੱਛਣ ਆਏ ਸੀ ਵੀ ਕੱਟਾ ਵਿਕਾਊ ਆ।
ਅੱਛਾ।
ਦੋ ਤਿੰਨ ਵਾਰੀ ਆਏ ਆ, ਕਦੀ ਕੋਈ ਬੰਦਾ, ਕਦੀ ਕੋਈ ਬੰਦਾ ਮੋਟਰਸਾਈਕਲ 'ਤੇ।
ਅੱਛਾ। ਅੱਛਾ, ਤੁਸੀਂ ਕਿਹਾ ਨਹੀਂ?
ਨਹੀਂ, ਅਸੀਂ ਵੇਚਣਾ ਨਹੀਂ।
ਅੱਛਾ,
ਹਾਂਜੀ।
ਮਤਲਬ ਇਹ ਦਰਵਾਜ਼ਾ ਬੰਦ ਰਹਿੰਦਾ ਵਾ।
ਇਹ ਦਰਵਾਜ਼ਾ ਬੰਦ,
ਚਲੋ ਮਾੜਾ ਦਿਖਾਓ ਕਿੱਦਾਂ ਹੁਣ।
ਜੁੰਦਾ ਲੱਗਾ ਸੀ ਉੱਤੇ।
ਹਾਂਜੀ।
ਆ ਜਿੰਦਾ ਲੱਗਾ ਸੀ।
ਅੱਛਾ, ਜੰਦਾ ਲਾਇਆ ਸੀ ਯਾਰ ਨੂੰ।
ਹਾਂਜੀ।
ਜੰਦਾ ਖੋਲ ਕੇ ਪਸ਼ੂ ਅੰਦਰ ਸੀਗੇ?
ਪਸ਼ੂ ਅੰਦਰ।
ਠੀਕ ਹੈ। ਦੁਪਹਿਰ ਨੂੰ ਫਿਰ ਸਵੇਰੇ ਬਾਹਰ ਕੱਢ ਦਿੰਦੇ ਆ?
ਆ ਬਾਹਰ ਕੱਢ ਦੀ ਆ, ਗਰਮੀਆਂ ਤਾਂ ਵੈਸੇ ਵੀ ਬਾਹਰ ਰਹਿੰਦੇ ਆ।
ਅੱਛਾ।
ਤੇ ਇਹਦਾ ਇਹ ਡਰਦੇ ਮਾਰੇ ਅੰਦਰ ਬੰਨੀ ਹੋਈ ਸੀ ਤੇ ਕੋਈ ਇਹ ਸੜਕ ਤੇ ਵਾਰਦਾਤਾਂ ਹੁੰਦੀਆਂ ਰਹਿੰਦੀਆਂ।
ਅੱਛਾ। ਉਹੀ ਗੱਲ ਹੋਈ ਜਦ ਇਸ ਸੜਕ ਤੇ।
ਹਾਂਜੀ, ਕਦੀ ਮੋਬਾਈਲ ਖੋਹ ਗਏ ਜਨਾਨੀਆਂ ਦਿਨੇ ਹੀ, ਕਦੀ ਪਰਸ ਖੋਹ, ਇੱਕ ਪਰਸ ਵੀ ਖੋਹ ਹੋਇਆ ਸੀ।
ਅੱਛਾ ਜੀ। ਅੱਛਾ।
ਹਾਂਜੀ।
ਮਤਲਬ ਇਹ ਬਾਰੇ ਪੁਲਿਸ ਨੂੰ ਦੱਸਿਆ ਤੁਸੀਂ ਹੁਣ ਸਾਰਾ?
ਹਾਂ ਹਾਂਜੀ, ਕੰਪਲੇਂਟ ਕੀਤੀ ਆ।
ਅੱਛਾ, ਕੋਈ ਆਏ ਪੁਲਿਸ ਵਾਲੇ ਆਏ ਸੀਗੇ?
ਆਏ ਸੀ ਮੌਕਾ ਦੇਖ।
ਠੀਕ ਹੈ। ਇੱਕ ਉਹ ਤੁਸੀਂ ਕਹਿੰਦੇ ਬੱਲਬ, ਕੀ ਹੋਇਆ ਬੱਲਬ ਨੂੰ?
ਹਾਂਜੀ, ਮੌਕਾ ਦੇਖ। ਬਲਬ ਤਾਰ, ਪਹਿਲਾਂ ਬਲਬ ਜਗਦਾ ਸੀ, ਬਲਬ ਜਗਦਾ ਨਹੀਂ, ਪਹਿਲਾਂ ਬਲਬ ਦੀ ਉਹ ਤਾਰ ਖਿੱਚ ਕੇ ਉਹਨੂੰ ਬੰਦ ਕੀਤਾ।
ਅੱਛਾ ਜੀ। ਉਹ ਵਾਲਾ?
ਹਾਂਜੀ।
ਅੱਛਾ ਜੀ। ਹੁਣ ਤੁਸੀਂ ਕੀ
ਸਾਡਾ ਤਾਂ ਸਾਰਾ ਨੁਕਸਾਨ ਕਰ ਗਿਆ ਜੀ, ਅਸੀਂ ਤਾਂ ਰੋਟੀ ਪਾਣੀ ਇਹ ਤੋਂ ਖਾਂਦੇ ਸੀ ਪਸ਼ੂਆਂ ਤੋਂ।
ਪਸ਼ੂਆਂ ਤੋਂ।
ਢਾਈ ਤਿੰਨ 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 ਲੱਖ ਦਾ ਨੁਕਸਾਨ ਕਰ ਗਿਆ, ਸਾਡੇ ਆਪਣੇ ਪਾਲੇ ਹੋ ਸੀ, ਮੁੱਲ ਲੈਣ ਦੀ ਸਾਡੇ ਹਿੰਮਤ ਨਹੀਂ।
ਹੁਣ ਪ੍ਰਸ਼ਾਸਨ ਤੋਂ ਕੀ ਮਤਲਬ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਨੂੰ ਨਿਆਂ ਦਿੱਤਾ ਜਾਵੇ ਤੇ ਹਾਂਜੀ, ਜਾਨਵਰ ਲੱਭ ਕੇ ਦਿੱਤੇ ਜਾਣ।
ਜਾਨਵਰ ਲੱਭ ਕੇ ਦਿੱਤੇ ਜਾਣ।
ਸਾਨੂੰ ਮੁਆਵਜ਼ੇ ਦੀ ਨਹੀਂ ਲੋੜ, ਸਾਡੇ ਜਾਨਵਰ ਸਾਨੂੰ ਲੱਭ ਕੇ ਦਿੱਤੇ ਜਾਣ, ਚੋਰ ਪਕੜੇ ਜਾਣ।
ਠੀਕ।
ਹਾਂਜੀ।